ਆਪਣਾ ਲੈ ਕੇ ਜਾਣ। ਧੰਨਵਾਦ।
ਆਓ ਸਾਰੀਆਂ ਸੰਗਤਾਂ ਗੱਜ ਕੇ ਪਿਆਰ ਸਤਿਕਾਰ ਨਾਲ ਆਖੋ, ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਦੀ ਜੈ।
ਬਾਬਾ ਜੀ, ਇੱਕ ਮਿੰਟ। PB 010 FG 3941 Innova ਗੱਡੀ ਗੇਟ ਦੇ ਸਾਹਮਣੇ ਖੜੀ ਹੈ, ਜਿਹਦੇ ਨਾਲ ਸਾਨੂੰ ਬੜੀ ਪ੍ਰੋਬਲਮ ਹੋ ਰਹੀ ਹੈ ਸੰਗਤਾਂ ਨੂੰ। ਸੋ ਇਹਨਾਂ ਨੂੰ ਬੇਨਤੀ ਹੈ ਕਿ ਆਪਣੀ ਗੱਡੀ ਪਰੇ ਜ਼ਰੂਰ ਕਰਨ, ਜਿਹੜੇ ਵੀ ਮੇਰੀ ਆਵਾਜ਼ ਸੁਣਦੇ ਹੋਣ। PB 10 ED 3200 number ਕਾਰ, ਇਹ ਵੀ ਗੇਟ ਦੇ ਵਿੱਚ ਖੜੀ ਹੈ। ਇੱਥੇ ਜਿਹੜੇ ਬੰਦੇ ਡਰਾਈਵਰ ਨੇ ਜਾਂ ਜਿਹੜੇ ਲੈ ਕੇ ਗੱਡੀ ਆ, ਉਹਨਾਂ ਨੂੰ ਆਪੇ ਹੀ ਚਾਹੀਦਾ ਹੈ ਕਿ ਇਹਦੇ ਨਾਲ ਸਾਰਾ ਪ੍ਰੋਗਰਾਮ ਜਿਹੜਾ ਖਰਾਬ ਹੋ ਜਾਂਦਾ, ਤੇ ਆਪਣੀ ਗੱਡੀ ਨੂੰ ਸਾਈਡ ਤੇ ਕਰਨ ਪਲੀਜ਼, ਕਿਰਪਾ ਕਰਕੇ।
ਤੋ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਰਾਮ ਤੀਰਥ ਨੂੰ ਭਾਗ ਲਾਏ। ਤੋ ਮੇਰਾ ਮਾਮਾ ਸਾਰੀ ਉਮਰ ਉਹਨਾਂ ਦੇ ਨਾਲ ਰਿਹਾ। ਤੋ ਸਾਧ ਸੰਗਤ ਜੀਓ, ਆਓ ਮਹਾਂਪੁਰਸ਼ਾਂ ਦੀ ਗੁਰੂ ਗਿਆਨਨਾਥ ਜੀ ਦੀ ਬਦੌਲਤ ਇਹ ਸੰਤ ਪ੍ਰਗਟਨਾਥ ਜੀ ਜੋ ਹਰ ਸਾਲ ਦੀ ਤਰ੍ਹਾਂ ਬਾਬਾ ਲਾਲ ਨਾਥ ਜੀ ਦੀ ਸਾਲਾਨਾ ਬਰਸੀ ਮਨਾਉਂਦੇ ਹਨ। ਸਾਧ ਸੰਗਤ ਜੀਓ, ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਇਹੋ ਜਿਹੇ ਮਹਾਂਪੁਰਸ਼ ਬਾਬਾ ਗਿਆਨਨਾਥ ਜੀ ਵਰਗੇ ਕਦੇ ਮਰਦੇ ਨਹੀਂ ਤੇ ਲਾਲ ਨਾਥ ਜੀ ਵਰਗੇ ਕਦੇ ਮਰਦੇ ਨਹੀਂ। ਸਾਧ ਸੰਗਤ ਜੀਓ, ਤੇ ਸਾਧ ਸੰਗਤ ਜੀਓ, ਬੇਨਤੀ ਕਰਾਂ, ਤੁਹਾਡੇ ਜਾ ਕੋ ਰੇ ਕਰਮ ਭਲਾ, ਤਿਨ ਓਟ ਗਈ ਸੰਤ ਪੱਲਾ। ਜਿਨ੍ਹਾਂ ਦਾ ਭਲਾ ਕਰਮ ਆ, ਉਹਨਾਂ ਨੇ ਸਾਧੂਆਂ ਦਾ ਪੱਲਾ ਫੜ ਲਿਆ। ਤੇ ਸਾਧ ਸੰਗਤ ਜੀਓ, ਤੁਹਾਡੇ ਅੱਜ ਚੰਗੇ ਦਿਨ ਆ ਗਏ। ਕਈ ਕਹਿੰਦੇ, ਬਾਬਾ ਜੀ, ਸਾਡੇ ਚੰਗੇ ਦਿਨ ਕਦੋਂ ਆਉਣਗੇ? ਤੇ ਮਹਾਰਾਜ ਫਰਮਾਨ ਕਰਦੇ ਹਨ ਗੁਰੂ ਕੀ ਬਾਣੀ 'ਚ ਕਿ ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੋਏ ਆਏ, ਮਹਾ ਆਨੰਦ ਸਦਾ ਕਰ ਕੀਰਤਨ ਪੁਰਖ ਵਿਧਾਤਾ ਪਾਏ। ਜਦੋਂ ਤੁਸੀਂ ਸਾਧੂਆਂ ਦੇ, ਬਾਬੇ ਪ੍ਰਗਟਨਾਥ ਦੇ ਦਰਸ਼ਨ ਕਰਦੇ ਹੋ, ਉਦੋਂ ਤੁਹਾਡੇ ਭਲੇ ਦਿਨ ਆ ਜਾਂਦੇ ਹਨ। ਤੁਹਾਡੇ ਭਲੇ ਦਿਨ ਅੱਜ ਆ ਗਏ ਤੇ ਤੁਸੀਂ ਨਾਮ ਜਪਦੇ ਜੇ, ਨਾਮ ਜਪਣ ਵਾਲੀਆਂ ਰੂਹਾਂ ਦੇ ਦਰਸ਼ਨ ਕਰਦੇ ਜੇ। ਰੱਬ ਦੇ ਘਰ ਭਜਨ ਦਾ ਮੁੱਲ ਪੈਂਦਾ ਏ, ਉੱਥੇ ਕੋਈ ਜਾਤ ਪਾਤ ਨਹੀਂ ਪੁੱਛਦਾ। ਆਓ ਸਰਵਣ ਕਰ ਲਓ, ਟਾਈਮ 5 ਮਿੰਟ ਦੀ ਸਮਾਪਤੀ ਹੈ। ਇਹ ਜੀ ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਥੇ ਜਾਤ ਪਾਤ ਨੂੰ ਜੀ ਪੁੱਛਦਾ ਨਾ ਕੋਈ ਜੀ। ਉੱਥੇ ਨੀ ਸਵਾਲ ਵੈਰੀ ਤੇ ਸੱਜਣ ਦਾ, ਬਾਝੋਂ ਨੇਕ ਅਮਲਾਂ ਦੀ ਨਾ ਢੋਈ ਜੀ। ਉੱਥੇ ਜੇ ਲਿਹਾਜ਼ ਹੁੰਦਾ ਬਾਦਸ਼ਾਹੀ ਦਾ, ਤਾਂ ਅਰੂਣੇ ਸਾਗ ਤੇ ਜੀ ਬੀਜਦਾ ਸਿਆਮ ਦਾ, ਲੈਂਦਾ ਨਾ ਕੋਈ ਨਾਮ ਸਦਨੇ ਕਸਾਈ ਦਾ। ਉਹਦੇ ਦਿਲ ਉੱਤੇ ਆ ਜੀ ਜੇਕਰ ਹੁੰਦਾ ਨਾਮ ਨਾ, ਮਾਰੋ ਭੁੱਖਾ ਪ੍ਰੇਮ ਦਾ ਨਾ ਭੁੱਖਾ ਧਨ ਦਾ। ਜਿਹੜਾ ਘਾਲੇ ਘਾਲਣਾ ਜੀ ਪ੍ਰਭੂ ਪਾਵੇ ਸੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਥੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਤੇ ਜੀ ਧੰਨੇ ਦੀਆਂ ਮਿੱਸੀਆਂ ਦੇ ਰੱਬ ਭੁੱਲਿਆ, ਧੰਨੇ ਦੀਆਂ ਮਿੱਸੀਆਂ ਦੇ ਰੱਬ ਭੁੱਲਿਆ, ਪੱਥਰਾਂ ਨੂੰ ਪਾੜ ਕੇ ਜੀ ਨਾਲ ਖਾਣ ਬਹਿ ਗਿਆ। ਨਾਮ ਦੇ ਉਹਦਾ ਦੁੱਧ ਵੇਖ ਆਪ ਡੁੱਲਿਆ, ਤਾਂ ਕਟੋਰਾ ਛੱਡਿਆ ਸੀ ਜਦੋਂ ਖਾਲੀ ਰਹਿ ਗਿਆ। ਭੀਲਣੀ ਦੇ ਬੇਰ ਖਾਦੇ ਜੱਗ ਮੰਨਦਾ, ਪੀਰ ਲੋਕ ਆਖਦੇ ਧੰਨ ਧੰਨ ਹੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਥੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਪੰਡਤਾਂ ਨੇ ਦੇ ਜਦੋਂ ਵਿੱਚ ਉਸ ਦੇ ਸੀ ਡਿੱਠਾ ਰੱਬ ਵਸਦਾ, ਤੇ ਸੈਣ ਲੜ ਲੱਗੇ ਇੱਕ ਕਰਤਾ ਦੇ, ਨੀਚੋਂ ਊਚ ਹੋ ਗਿਆ ਜੀ ਟਿੱਕਾ ਲਿਆ ਜੱਸ ਦਾ। ਜਪਦਾ ਕਬੀਰ ਫਿਰੇ ਤਣਾ ਤਣ ਦਾ, ਹਰੀ ਦੇ ਭਗਤ ਦੀ ਜੋਤ ਇੱਕ ਹੋਈ ਜੀ। ਰੱਬ ਘਰ ਮੁੱਲ ਪੈਂਦਾ ਹੈ ਭਜਨ ਦਾ, ਉੱਥੇ ਜਾਤ ਪਾਤ ਨੂੰ ਪੁੱਛਦਾ ਨਾ ਕੋਈ ਜੀ। ਤੇ ਜੀ ਗਲ ਵਿੱਚ ਰੋਟੀ ਪਾਏ ਕੇ ਸਬਰ ਦੀ, ਜੰਗਲਾਂ 'ਚ ਫਿਰਦਾ ਜੀ ਰੱਬ ਤਾਂ ਹੀ ਪਾਲਦਾ। ਮਲ ਲਈ ਜ਼ਮੀਨ ਹਰੀ ਦੇ ਦਰ ਦੀ, ਤਾਂ ਕਟੋਰਾ ਤੇ ਮੇਰ ਮਿਟ ਗਈ, ਡਰ ਲੱਥਾ ਕਾਲ ਦਾ। ਸੀਤਲ ਗਿਆ ਜਾਂ ਡੋਲ ਜਾਣਾ ਮਨ ਦਾ।